ਰਾਜ ਬਦਲ ਦਿਓ, ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ।
ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ BEGUMPURA DREAM ਚੈਨਲ। ਅੱਜ ਆਪਾਂ ਪਹੁੰਚੇ ਹਾਂ ਸੰਗਰੂਰ, ਜਿੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਵਿਸ਼ਾਲ ਰੈਲੀ ਰੱਖੀ ਗਈ ਹੈ ਤੇ ਇਸ ਰੈਲੀ ਦੇ ਮੁੱਖ ਮਹਿਮਾਨ ਮਾਨਯੋਗ ਵਿਪੁਲ ਕੁਮਾਰ ਜੀ ਅਤੇ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ। ਉਹਨਾਂ ਨੇ ਆਏ ਹੋਏ ਹਜ਼ਾਰਾਂ ਲੋਕਾਂ ਦੇ ਇਕੱਠ ਨੂੰ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਦੱਸਿਆ ਕਿ ਬਹੁਜਨ ਸਮਾਜ ਪਾਰਟੀ ਗਰੀਬ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਬਚਾਉਣ ਦੇ ਲਈ ਇਹ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ। ਡਰੱਗ ਮਾਫੀਆ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨ ਦੇ ਲਈ ਬਹੁਜਨ ਸਮਾਜ ਪਾਰਟੀ ਨੇ ਇਹ ਮੁਹਿੰਮ ਚਲਾਈ ਹੈ। ਤੁਸੀਂ ਦੇਖਦੇ ਰਹੋ BEGUMPURA DREAM ਚੈਨਲ ਅਤੇ ਸਾਥੀਆਂ ਨੂੰ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਅਤੇ ਕਮੈਂਟ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ ਦੀ ਸਰਕਾਰ।
ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ BEGUMPURA DREAM ਚੈਨਲ। ਆਪਾਂ ਅੱਜ ਪਹੁੰਚੇ ਹਾਂ ਸੰਗਰੂਰ ਦੀ ਧਰਤੀ ਤੇ, ਜਿੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਵਿਸ਼ਾਲ ਰੈਲੀ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਦੇ ਤਹਿਤ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਅੱਜ ਦਾ ਇਹ ਵਿਸ਼ਾਲ ਜਿਹੜਾ ਇਕੱਠ ਲੋਕਾਂ ਦਾ ਦਿਖਾਓ ਕਿ ਬਹੁਜਨ ਸਮਾਜ ਪਾਰਟੀ ਲੋਕਾਂ ਨੂੰ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਬਦਲ ਬਣ ਕੇ ਸਾਬਤ ਹੋਊਗੀ। ਸੋ ਸਾਡੇ ਨਾਲ ਕਿਸਾਨ ਆਗੂ, ਮਾਤਾਵਾਂ, ਭੈਣਾਂ, ਉਹ ਵੀ ਅੱਜ ਆਈਆਂ ਨੇ ਭਰਵੀਂ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚਾਹੁੰਦੇ ਮੈਡਮ, ਤੁਸੀਂ ਅੱਜ ਇਸ ਰੈਲੀ ਵਿੱਚ ਆਏ ਹੋ ਔਰ ਸਮਰਥਨ ਦਿੱਤਾ ਬਹੁਜਨ ਸਮਾਜ ਪਾਰਟੀ ਨੂੰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਤੁਹਾਡੇ ਚੈਨਲ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨੇ ਲੋਕਾਂ ਦੇ ਰੂਬਰੂ ਕੀਤਾ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਹੀ। ਤੇ ਇਹ ਜਿਹੜੀ ਪੰਜਾਬ ਸੰਭਾਲੋ ਰੈਲੀ ਅੱਜ ਹੈਗੀ ਆ, ਤੇ ਇਹ ਜਿਹੜੀ ਪੰਜਾਬ ਦੇ ਵਿੱਚ ਹੁਣ ਮੌਜੂਦਾ ਸਰਕਾਰ ਹੈ, ਪੰਜਾਬ ਸਰਕਾਰ ਹੈ ਜਾਂ ਮੋਦੀ ਸਰਕਾਰ ਹੈ, ਸੈਂਟਰ ਦੀ ਸਰਕਾਰ ਹੈ, ਸਾਡੇ ਲੋਕਾਂ ਤੇ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਪੰਜਾਬ ਸੰਭਾਲੋ ਰੈਲੀ ਦੇ ਵਿੱਚ ਅਸੀਂ ਅੱਜ ਇਹੀ ਗੱਲ ਸੋਚ ਕੇ ਇਕੱਠੇ ਹੋਏ ਹਾਂ ਕਿ ਜੇ ਪੰਜਾਬ ਦੇ ਵਿੱਚ ਗਰੀਬ ਕਿਸਾਨ, ਗਰੀਬ ਮਜ਼ਦੂਰ ਦੇ ਉੱਤੇ ਜਿਹੜੇ ਅਤਿਆਚਾਰ ਹੋ ਰਹੇ ਨੇ, ਅਸੀਂ ਉਹਨਾਂ ਨੂੰ ਬੰਦ ਕਰਵਾਉਣੇ ਆ ਤਾਂ ਸਾਨੂੰ ਬਹੁਜਨ ਸਮਾਜ ਪਾਰਟੀ ਦਾ ਪੱਲਾ ਫੜ ਲੈਣਾ ਚਾਹੀਦਾ।
ਕੋਈ ਨਹੀਂ, ਬਹੁਤ ਪਾਰਟੀਆਂ ਆਈਆਂ ਨੇ, ਹੁਣ ਭਗਵੰਤ ਮਾਨ ਆਇਆ ਨੇ, ਬਹੁਤ ਸਾਰੇ ਵਾਅਦੇ ਕੀਤੇ ਨੇ, ਵਾਅਦੇ ਕਰਕੇ ਉਹ ਕਿਸੇ ਵਾਅਦੇ ਤੇ ਪੂਰੀ ਨਹੀਂ ਉਤਰਿਆ ਹੈਗਾ। ਹੁਣ ਸਾਡਾ ਆਪਦਾ ਅਸੀਂ ਕਹਿੰਦੇ ਹਾਂ ਵੀ ਸਾਡੀ ਬਹੁਜਨ ਸਮਾਜ ਪਾਰਟੀ ਦਾ
ਜਿਨ੍ਹਾਂ ਨੇ ਬੇਜ਼ਮੀਨੇ ਲੋਕਾਂ ਨੂੰ ਜੇਲ੍ਹ 'ਚ ਸਿੱਟਤਾ ਤੇ ਕਿਹਨੇ
ਹਾਂ, ਬੇਜ਼ਮੀਨੇ ਜਵਾਨਾਂ ਨੂੰ ਜੇਲ੍ਹ ਸਿੱਟਤਾ, ਸਾਡੀ ਬਹੁਜਨ ਸਮਾਜ ਪਾਰਟੀ ਖੜੀ ਉਸ ਟਾਈਮ ਤੇ। ਹੋਰ ਕੋਈ ਖੜਿਆ ਨਹੀਂ ਹੈ।
ਕੋਈ ਕਾਂਗਰਸ
ਕੋਈ ਨਹੀਂ ਖੜਿਆ, ਕਾਂਗਰਸ ਨਾ ਅਕਾਲੀ, ਉਹ ਤਾਂ ਆਪਦੇ ਮਤਲਬ ਹੀ।
ਤੇ ਝਾੜੂ ਵਾਲੇ?
ਝਾੜੂ ਵਾਲਾ ਕੋਈ ਨਹੀਂ ਇੱਥੇ ਆਇਆ ਹੈਗਾ।
ਅੱਛਾ ਜੀ।
ਝਾੜੂ ਵਾਲੇ ਤਾਂ ਉਹਦੇ ਮਤਲਬ ਲਈ ਵੋਟਾਂ ਲਈਆਂ ਉਹਨਾਂ ਨੇ।
ਤੇ ਤੁਹਾਨੂੰ ਕਿਹਨੇ ਛਡਾਇਆ ਫਿਰ ਜੇਲ੍ਹ 'ਚੋਂ ਆ ਕੇ ਲੋਕਾਂ ਨੂੰ?
ਬਹੁਜਨ ਸਮਾਜ ਪਾਰਟੀ ਵਾਲੇ ਖੜੇ ਸਨ।
ਅੱਛਾ।
ਸਾਥ ਦਿੱਤਾ ਉਹਨਾਂ ਨੇ ਸਾਡਾ।
ਜਿਸ ਦਾ ਮਕਸਦ ਇਹ ਹੈ ਕਿ ਕਿਉਂਕਿ 78 ਸਾਲ ਹੋ ਚੁੱਕੇ, ਵੱਖ-ਵੱਖ ਸਰਕਾਰਾਂ ਦੇਖ ਲਈਆਂ, ਕਿਸੇ ਨੇ ਵੀ ਬਹੁਜਨ ਸਮਾਜ ਦਾ ਭਲਾ ਨਹੀਂ ਕੀਤਾ, ਸਿਰਫ ਆਪਦੇ ਪੇਟ ਨੂੰ ਹੀ ਪਾਲਿਆ। ਇਸ ਕਰਕੇ ਅੱਜ ਬਸਪਾ ਹੀ ਇੱਕ ਅਜਿਹੀ ਪਾਰਟੀ ਰਹਿ ਗਈ ਜਿਸ ਨੂੰ ਲੋਕ ਇਮਾਨਦਾਰੀ ਨਾਲ ਦੇਖ ਰਹੇ ਨੇ ਕਿ ਜਿਸ ਵਿੱਚ ਉਹ ਆਪਣੀ ਭਲਾਈ ਦਾ ਅਕਸ ਨਜ਼ਰ ਆ ਰਿਹਾ ਉਹਨਾਂ ਨੂੰ। ਉਹ ਸੋਚ ਰਹੇ ਨੇ ਕਿ ਜਿਵੇਂ ਜੋ ਜ਼ਮੀਨ ਸਰਕਾਰੀ ਹੈ, वो ज़मीन हमारी है, ਇਹ ਨਾਰਾ ਬੀਐਸਪੀ ਲੈ ਕੇ ਮੈਦਾਨ ਵਿੱਚ ਨਿੱਤਰੀ ਹੈ, ਕਿਉਂਕਿ ਪੰਜਾਬ ਦੇ ਵਿੱਚ 9,23,000 ਸਰਕਾਰੀ ਜ਼ਮੀਨ ਪਈ ਹੈ, ਜਿਹੜੀ ਕਿ ਆਮ ਲੋਕਾਂ ਵਿੱਚ ਵੰਡੀ ਜਾ ਸਕਦੀ ਹੈ।
ਸਾਡੇ ਆਉਣ ਦਾ ਕਾਰਨ ਹੈ ਜੋ ਸਾਡੇ ਐਸਸੀ ਕੋਟੇ ਦੀ ਸਰਕਾਰੀ ਜ਼ਮੀਨ ਆ, ਉਹਦੇ ਵਿੱਚ ਜੋ ਸਾਡੇ ਲੋਕ ਸੰਘਰਸ਼ ਕਰ ਰਹੇ ਨੇ, ਉਹ ਪੰਜਾਬ ਗੌਰਮੈਂਟ ਨੇ ਧੱਕੇ ਨਾਲ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹਨ। ਤਾਂ ਉਹਨਾਂ ਨੂੰ ਆਜ਼ਾਦ ਕਰਵਾਉਣ ਦੇ ਲਈ ਜੇਲ੍ਹਾਂ 'ਚੋਂ ਤਾਂ ਬਹੁਜਨ ਸਮਾਜ ਪਾਰਟੀ ਦੇ ਹਾਥੀ ਵਾਲੇ ਸਰਦਾਰ ਕਰੀਮਪੁਰੀ, ਅਵਤਾਰ ਸਿੰਘ ਕਰੀਮਪੁਰੀ ਜੀ ਨੇ ਬਹੁਤ ਵੱਡਾ ਹੰਭਲਾ ਮਾਰਿਆ ਅਤੇ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚੋਂ ਰਿਹਾ ਕਰਾਇਆ। ਤੇ ਉਹਦੇ ਬਾਬਤ ਅੱਜ ਜੋ ਸਾਡੇ ਹੱਕ ਨੇ, ਉਹਨਾਂ ਨੂੰ ਪ੍ਰਾਪਤ ਕਰਨ ਵਾਸਤੇ ਨੂੰ ਦੇਖ ਕੇ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕੋ ਇੱਕ ਦੱਬੇ ਕੁਚਲੇ ਘੱਟ ਗਿਣਤੀਆਂ ਦੀ ਪਾਰਟੀ ਹੈ ਜੋ ਬਹੁਜਨ ਸਮਾਜ ਪਾਰਟੀ ਵੱਡੇ ਪੱਧਰ ਤੇ ਸੰਘਰਸ਼ ਕਰ ਰਹੀ ਹੈ। ਸਾਨੂੰ ਉਮੀਦ ਹੈ ਕਿ 2027 ਦੇ ਵਿੱਚ ਸਾਡੇ ਕਿਸਾਨ ਮਜ਼ਦੂਰ ਵੀਰ ਇਕੱਠੇ ਹੋ ਕੇ ਬਹੁਜਨ ਸਮਾਜ ਪਾਰਟੀ ਸਰਕਾਰ ਬਣਾਉਣਗੇ, ਤਾਂ ਜੋ ਕਿ ਸਰਕਾਰੀ ਜ਼ਮੀਨਾਂ ਨੇ ਜੋ ਉਹ ਆਮ ਗਰੀਬਾਂ ਦੇ ਵਿੱਚ ਵੰਡੀਆਂ ਜਾ ਸਕਣ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਅਸੀਂ ਆਏ ਹਾਂ ਜੀ, ਸਮਾਜ ਬਹੁਜਨ ਪਾਰਟੀ ਕੇ ਬਾਰੇ ਆਏ ਹਾਂ।
ਠੀਕ ਹੈ ਜੀ। ਅੱਜ ਦੀ ਰੈਲੀ, ਕਿਉਂ ਤੁਸੀਂ ਆਏ ਹੋ ਰੈਲੀ 'ਚ?
ਅਸੀਂ ਕਿਉਂ ਆਏ ਹਾਂ? ਅਸੀਂ ਸਾਰੀ ਸਰਕਾਰਾਂ ਤੋਂ ਅੱਕ ਕੇ ਆਏ ਹਾਂ।
ਅੱਛਾ ਜੀ।
ਸਾਰੀ ਸਰਕਾਰਾਂ ਤੋਂ ਅੱਕ ਕੇ ਆਏ ਹਾਂ। ਸਾਡਾ ਕਿਸੇ ਸਰਕਾਰ ਨੇ ਕੁਝ ਨਹੀਂ ਸੁਣਿਆ, ਕੋਈ ਸਾਡੇ ਦੁੱਖ ਦਰਦੀ ਨਹੀਂ ਬਣੇ। ਹਰੇਕ ਚੀਜ਼ ਤੋਂ ਅਸੀਂ ਦੁਖੀ ਹਾਂ। ਕੋਈ ਬੱਚਿਆਂ ਦੇ ਨਹੀਂ ਨੌਕਰੀਆਂ ਨਹੀਂ ਸੁਣਦੇ, ਕੋਈ ਜ਼ਮੀਨ ਬਾਰੇ ਨਹੀਂ ਸੁਣਦੇ, ਕੋਈ ਗਰੀਬਾਂ ਦੀ ਕੁਝ ਨਹੀਂ ਸੁਣਦੇ।
ਭਗਵੰਤ ਮਾਨ ਤਾਂ ਕਹਿੰਦਾ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਦੇ ਖਾਤੇ 'ਚ ਆ ਜਾਣਾ ਜਲਦੀ ਜਲਦੀ।
ਭਗਵੰਤ ਮਾਨ ਨੇ ਸਾਨੂੰ ਸਿਰਫ ਝੂਠ ਬੋਲਿਆ ਹੈ, ਹੋਰ ਕੁਝ ਨਹੀਂ ਕੀਤਾ ਸਾਡੇ ਲਈ। ਅਸੀਂ ਅੱਕ ਕੇ ਆਏ ਹਾਂ ਭਗਵੰਤ ਮਾਨ ਤੋਂ ਵੀ। ਅਸੀਂ ਹੁਣ ਸਾਡੀ ਸਰਕਾਰ ਬਣਾਵਾਂਗੇ ਔਰ ਸਾਡੀ ਸਮਾਜ ਲਿਆਵਾਂਗੇ, ਸਾਡਾ ਝੰਡਾ ਲਾਵਾਂਗੇ।
ਠੀਕ ਹੈ ਜੀ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਨਾਲ ਖੜੇ ਜੀ। ਸਾਡੇ ਪਿੰਡ ਦੀ ਸਰਕਾਰ ਨੇ ਕੁਛ ਨਹੀਂ ਬਣਾਇਆ ਸਾਡਾ। ਜੇ ਤੁਹਾਨੂੰ ਹਾਲਤ ਦੱਸੀਏ, ਬਹੁਤ ਭੈੜੀ ਹਾਲਤ, ਨਿੱਕੀਆਂ ਨਿੱਕੀਆਂ ਬੱਚਿਆਂ ਦੀ ਇੱਜ਼ਤ ਲੁੱਟੀ ਜਾਂਦੀ ਆ। ਸਾਡੇ ਮੁੰਡਾ ਰੋਕਦਾ ਸੀ, ਮਾਰਨ ਗਿਆ ਉਹਨਾਂ ਨੂੰ, ਲੁੱਕ ਗਏ। ਮੇਰਾ ਬੰਦਾ ਗਿਆ ਪਿੱਛੇ, ਚੱਕ ਕੇ ਅੰਦਰ ਲੈ ਕੇ ਪੱਗ ਸੜਕ ਤੇ ਰੁਲਦੀ ਸੀ। ਮਾਰਦਾ ਨੇ ਬੰਨ੍ਹ ਕੇ ਕੁੱਟਿਆ ਮੇਰਾ ਬੰਦਾ। ਸਾਡੀ ਕਿਸੇ ਨੇ ਨਹੀਂ ਸੁਣੀ ਹੈਗੀ। ਮੈਂ ਪਿੱਛੇ ਗਈ, ਮੈਂ ਛੁਡਾ ਕੇ ਲਈ, ਮੈਂ ਉੱਧਰ ਹੀ ਬਿਮਾਰ ਪਈ ਆਂ। ਉਹਨਾਂ ਨੇ ਪੈਸੇ ਦੇ ਕੇ ਝੂਠੇ ਗਵਾਹ ਬਣਾਏ, ਜਿਹੜੇ ਕੋਲੇ ਤੇ ਉਹਨਾਂ ਨੂੰ ਸੱਦਿਆ ਵੀ ਨਹੀਂ, ਪੁਲਿਸ ਹਜੇ ਤੱਕ ਨਹੀਂ ਚੜ੍ਹੀ ਹੈਗੀ। ਹੋਲਾ ਮਹੱਲੇ ਦਾ ਦਿਨ ਤੀ ਜਿੱਦਾਂ ਦਾ ਲੜਾਈ ਹੋਈ ਆ, ਹਜੇ ਤੱਕ ਕਿਸੇ ਨੇ ਗੱਲ ਨਹੀਂ ਸੁਣੀ।
ਕੀ ਤੁਹਾਨੂੰ ਲੱਗਦਾ ਕਿ ਬਹੁਜਨ ਸਮਾਜ ਪਾਰਟੀ ਆ ਲੋਕਾਂ ਦੇ, ਗਰੀਬ ਲੋਕਾਂ ਦਾ ਸਹਾਰਾ ਬਣੂਗੀ?
ਇਹੀ ਆਵੇ, ਅਸੀਂ ਇੱਥੇ ਹੀ ਠੋਕ ਕੇ ਠੋਕ ਕੇ ਖੜਾਂਗੇ।
ਮਾਤਾ ਜੀ, ਇਹ ਵੀ ਪਤਾ ਲੱਗਿਆ ਵੀ ਜਿਹੜੇ ਇੱਥੇ ਸੰਗਰੂਰ ਦੇ ਵਿੱਚ ਜ਼ਮੀਨ ਪ੍ਰਾਪਤ ਕਰਨ ਲਈ ਗਰੀਬ ਮਾਵਾਂ ਧੀਆਂ ਨੂੰ ਜੇਲ੍ਹ 'ਚ ਦੇਤਾ, ਜੇਲ੍ਹ 'ਚੋਂ ਛੁਡਾਇਆ ਕਿਹਨੇ ਆ?
ਪਤਾ ਲੱਗਿਆ ਗਾ, ਮੱਖਣ ਡਾਕਟਰ ਨੇ, ਮੱਖਣ ਨੇ।
ਅੱਛਾ, ਉਹ ਕਿਹੜੀ ਪਾਰਟੀ ਦੇ ਆ ਜੀ ਉਹ?
ਇਹਨਾਂ ਦੀ ਨਹੀਂ ਜਾਂਦੇ ਨੇ ਘਰੇ। ਹਾਂਜੀ।
ਕਿਹੜੀ ਪਾਰਟੀ ਦੇ ਆ ਮੱਖਣ ਜੀ?
ਹਾਥੀ ਵਾਲੇ, ਹਾਥੀ ਵਾਲੇ।
ਅੱਛਾ, ਹਾਥੀ ਵਾਲੇ ਨੇ ਛੁਡਾਇਆ ਉਹਨਾਂ ਨੂੰ। ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ? ਰੈਲੀ 'ਚ ਆਏ ਹੋ ਤੁਸੀਂ?
ਇਹੀ ਕਹਿਣਾ ਚਾਹੁੰਦੇ ਵੀ ਸਾਡਾ ਇਹੀ ਸਰਕਾਰ ਕਰ ਸਕਦੀ ਹੈ ਕੁਛ।
ਸਰਕਾਰ ਬਣੇ, ਸਾਨੂੰ ਇਹੀ ਬਣੇ।
ਕਿਸੇ ਨੇ ਸਾਡਾ ਕੁਛ ਨਹੀਂ ਕਰਿਆ।
ਕਿਸੇ ਨੇ ਕੁਛ ਨਹੀਂ ਕਰਿਆ ਹੈਗਾ।
ਤੁਸੀਂ ਕੁਛ ਕਹਿਣਾ ਚਾਹੁੰਦੇ ਹੋ? ਤੁਸੀਂ ਅੱਜ ਰੈਲੀ 'ਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਸਾਨੂੰ ਹਾਥੀ ਦੇ ਉਹ ਕਰੋ ਜੀ।
ਨਹੀਂ, ਤੁਹਾਨੂੰ ਲੱਗਦਾ ਕਿ ਨੌਜਵਾਨਾਂ ਦੀ ਸਹਾਰਾ ਜਿਹੜਾ ਬਹੁਜਨ ਸਮਾਜ ਪਾਰਟੀ ਬਣੂਗੀ?
ਹਾਂਜੀ, ਬਿਲਕੁਲ ਜੀ, ਹਾਂਜੀ।
ਤੁਸੀਂ ਕਿਹੜੇ ਇਲਾਕੇ ਚੋਂ ਆਏ ਹੋ, ਕਿੱਥੋਂ ਆਏ ਹੋ?
ਖਨੌਰੀ ਤੋਂ ਜੀ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਬੀਐਸਪੀ ਪਾਰਟੀ ਹਮੇਸ਼ਾ ਖੜੀ ਰਵੇ। 2027 ਸਾਨੂੰ ਸਾਰਿਆਂ ਨੂੰ ਪਾਰਟੀ 'ਚ ਵੋਟ ਦੇਣੀ ਚਾਹੀਦੀ ਬੀਐਸਪੀ ਨੂੰ, ਤਾਂ ਕਿ ਅੱਗੇ ਵਧਣ ਤੇ ਸਾਰੇ ਸਾਡੇ ਲੋਕਾਂ ਨੂੰ ਸਾਨੂੰ ਅੱਗੇ ਵਧਣ ਦੇਣ।
ਆਉਣ ਵਾਲੇ ਸਮੇਂ 'ਚ 2027 ਦੇ ਵਿੱਚ ਜਿੰਨੀਆਂ ਵੀ ਬੀਬੀਆਂ ਭੈਣਾਂ ਵਾ, ਕੀ ਕੀ ਮਨ ਬਣਾਇਆ ਤੁਸੀਂ?
ਅਸੀਂ ਸਾਰੇ ਜਿੰਨੇ ਵੀ ਆਏ ਆ ਤੇ ਹੋਰ ਵੀ ਬੀਐਸਪੀ ਜਿਹੜੇ ਹੈਗੇ ਨੇ ਚਮਾਰ ਲੋਕ, ਸਾਰੇ ਬੀਐਸਪੀ ਨੂੰ ਹੀ ਵੋਟ ਪਾਣਗੇ। ਸਾਰੇ ਬੀਐਸਪੀ ਵੋਟ ਨੂੰ ਹੀ ਪਾਣੇ ਚਾਹੀਦੇ ਤੇ ਪਾਣੇ ਹੋਣਗੇ।
ਧੰਨਵਾਦ। ਜੈ ਭੀਮ, ਜੈ ਭਾਰਤ।
वो जमीन हमारी है।
निकलो बाहर मकानों से, जंग लड़ो बेईमानों से। निकलो बाहर मकानों से, जंग लड़ो बेईमानों से। विपिन कुमार जी संघर्ष करो, हम तुम्हारे साथ हैं। विपिन कुमार जी संघर्ष करो, हम तुम्हारे साथ हैं। गरीब साथ संघर्ष करो, हम तुम्हारे साथ हैं। डॉक्टर अवतार सिंह करीमपुरी जी जिंदाबाद। जिंदाबाद, जिंदाबाद। विपिन कुमार जी जिंदाबाद। जिंदाबाद, जिंदाबाद। देश की पीएम कैसी हो? मायावती कैसी हो? देश की पीएम कैसी हो? मायावती कैसी हो? बहन कुमारी मायावती जी जिंदाबाद। जिंदाबाद, जिंदाबाद। बहन जी संघर्ष करो, हम तुम्हारे साथ हैं। बहन जी संघर्ष करो, हम तुम्हारे साथ हैं। बहुजन समाज पार्टी जिंदाबाद। जिंदाबाद, जिंदाबाद। बहुजन समाज पार्टी जिंदाबाद। जिंदाबाद।
ਲੋਕ ਸਭਾ ਪੱਧਰ ਦੀ ਪੰਜਾਬ ਸੰਭਾਲੋ ਰੈਲੀ ਦੇ ਮੁੱਖ ਮਹਿਮਾਨ ਪੰਜਾਬ ਬਹੁਜਨ ਸਮਾਜ ਪਾਰਟੀ ਦੇ ਕੇਂਦਰ ਦੀ ਤਰਫੋਂ ਇੰਚਾਰਜ ਮਾਨਯੋਗ ਸ਼੍ਰੀ ਵਿਪੁਲ ਕੁਮਾਰ ਜੀ, ਪੰਜਾਬ ਸਟੇਟ ਬੀਐਸਪੀ ਦੇ ਇੰਚਾਰਜ ਮਾਨਯੋਗ ਪ੍ਰਜਾਪਤੀ ਅਜੀਤ ਸਿੰਘ ਭੈਣੀ ਜੀ, ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਮਹਿਰਾ ਸਾਹਿਬ, ਜਨਰਲ ਸੈਕਟਰੀ ਔਰ ਜ਼ੋਨ ਦੇ ਇੰਚਾਰਜ ਮਾਸਟਰ ਅਮਰਜੀਤ ਸਿੰਘ ਜੀ ਝਲੂਰ ਸਾਹਿਬ, ਸਰਦਾਰ ਜੋਗਾ ਸਿੰਘ ਪੂਨਮੀਆ ਜੀ, ਜਨਰਲ ਸੈਕਟਰੀ, ਜ਼ੋਨ ਇੰਚਾਰਜ, ਜ਼ੋਨ ਦੇ ਇੰਚਾਰਜ ਔਰ ਜਨਰਲ ਸੈਕਟਰੀ ਰਾਜਾ ਰਜਿੰਦਰ ਸਿੰਘ ਜੀ ਧਨੇਰੀਆ ਸਾਹਿਬ, ਸਰਦਾਰ ਚਮਕੌਰ ਸਿੰਘ ਜੀ ਵੀਰ ਸਾਹਿਬ, ਸਟੇਟ ਦੇ ਜਨਰਲ ਸੈਕਟਰੀ ਔਰ ਰਿਟਾਇਰਡ ਡਿਪਟੀ ਡਾਇਰੈਕਟਰ ਔਰ ਸਟੇਟ ਦੇ ਜਨਰਲ ਸੈਕਟਰੀ ਡਾਕਟਰ ਮੱਖਣ ਸਿੰਘ ਜੀ, ਠੇਕੇਦਾਰ ਭਗਵਾਨ ਦਾਸ ਸਿੱਧੂ ਜੀ ਸਾਡੇ ਸਟੇਟ ਦੇ ਜਨਰਲ ਸੈਕਟਰੀ ਔਰ ਤਿੰਨੋਂ ਹੀ ਜ਼ਿਲ੍ਹਿਆਂ ਦੇ ਸਾਡੇ ਪ੍ਰਧਾਨ ਮਲੇਰਕੋਟਲਾ, ਸੰਗਰੂਰ ਔਰ ਬਰਨਾਲਾ ਦੇ ਔਰ ਬਹੁਜਨ ਸਮਾਜ ਪਾਰਟੀ ਦੇ
ਸਰ, ਜੈ ਭੀਮ ਜੀ। ਅੱਜ ਬਹੁਜਨ ਸਮਾਜ ਪਾਰਟੀ ਦੀ ਰੈਲੀ ਸੀ, ਕੀ ਕਹਿਣਾ ਚਾਹੋਗੇ?
ਬਹੁਜਨ ਸਮਾਜ ਪਾਰਟੀ ਨੇ ਅੱਜ ਪੰਜਾਬ ਸੰਭਾਲੋ ਰੈਲੀ ਸੰਗਰੂਰ ਦੇ ਵਿੱਚ ਕੀਤੀ ਜੋ ਪਿਛਲੇ ਦਿਨੀ ਪੰਜਾਬ ਦੇ ਅੰਦਰ ਲੋਕਤੰਤਰ ਦੀ ਹੱਤਿਆ ਸੰਗਰੂਰ ਦੀ ਧਰਤੀ ਤੇ ਕੀਤੀ ਗਈ, ਕਿਉਂਕਿ ਜਦੋਂ ਕਿਰਤੀਆਂ, ਕਾਮਿਆਂ, ਛੋਟੇ ਕਿਸਾਨਾਂ ਨੇ ਇਹ ਕਿਹਾ ਕਿ ਇੱਕ ਰਾਜੇ ਦੀ ਜ਼ਮੀਨ ਚੋਂ ਸਾਨੂੰ ਵੀ ਕੁਛ ਹਿੱਸਾ ਦੇ ਦਿੱਤਾ ਜਾਏ, ਪੰਜਾਬ ਸਰਕਾਰ ਨੇ ਲੋਕਾਂ ਦੇ ਨਾਲ ਖੜਨ ਦੀ ਬਜਾਏ ਰਾਜਾਸ਼ਾਹੀ ਸਿਸਟਮ ਨਾਲ ਖੜੇ ਹੋ ਕੇ ਲੋਕਾਂ ਦੀ ਆਵਾਜ਼ ਨੂੰ ਦਮਨ ਕਰਕੇ, ਪੁਲਿਸ ਤੰਤਰ ਦਾ ਇਸਤੇਮਾਲ ਕਰਕੇ ਦਬਾਇਆ, ਦਬਾਉਣ ਦਾ ਯਤਨ ਕੀਤਾ ਔਰ ਅਣਵਿਆਹੀਆਂ ਧੀਆਂ ਜੇਲ੍ਹਾਂ ਵਿੱਚ ਭੇਜਣ ਲੱਗਿਆ ਸ਼ਰਮ ਨਹੀਂ ਕਰੀ। ਬਜ਼ੁਰਗ ਔਰਤਾਂ ਜਿਹੜੀਆਂ ਆਪਣੀ ਜ਼ਿੰਦਗੀ ਮੌਤ ਦੀ ਆਖਰੀ ਸਮੇਂ ਤੇ ਲੜਾਈ ਲੜਦੀਆਂ ਸੀ, ਉਹਨਾਂ ਨੂੰ ਵੀ ਜੇਲ੍ਹ ਭੇਜਣ ਲੱਗਿਆ ਸ਼ਰਮ ਨਹੀਂ। ਤੋ ਬਹੁਜਨ ਸਮਾਜ ਪਾਰਟੀ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨੇ ਲਈ, ਮਨੁੱਖੀ ਹੱਕਾਂ ਦੀ ਲੜਾਈ ਲੜਦੇ ਹੋਏ ਅਸੀਂ ਦਖਲ ਦਿੱਤਾ ਆ ਕੇ, ਤਾਂ ਅਸੀਂ ਉਹ ਹਜ਼ਾਰਾਂ ਹੀ ਬੇਗੁਨਾਹਾਂ ਨੂੰ ਜੇਲ੍ਹ ਦੇ ਵਿੱਚੋਂ ਬਹੁਜਨ ਸਮਾਜ ਪਾਰਟੀ ਨੇ ਕਢਵਾਇਆ। ਅੱਜ ਅਸੀਂ ਬੀਐਸਪੀ ਦੇ ਭਾਰਤੀ ਕਿਸਾਨ ਮਜ਼ਦੂਰ ਅੰਦੋਲਨ ਜਿਹੜਾ ਬੀਐਸਪੀ ਦਾ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਅਸੀਂ ਅੱਜ ਇੱਥੇ ਪੰਜਾਬ ਸੰਭਾਲੋ ਰੈਲੀ ਕਰੀ। ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। 9 ਲੱਖ ਏਕੜ ਜ਼ਮੀਨ ਪੰਜਾਬ ਦੇ ਅੰਦਰ ਸਰਕਾਰ ਦੇ ਕੋਲੋਂ, ਉਹ ਜ਼ਮੀਨ ਬੇਜ਼ਮੀਨੇ ਗਰੀਬਾਂ 'ਚ ਅਗਰ ਵੰਡ ਦਿੱਤੀ ਜਾਏ, ਛੋਟੇ ਕਿਸਾਨ ਜਿਹੜਾ ਖੁਦਕੁਸ਼ੀ ਕਰਦਾ ਅਗਰ ਉਹਨਾਂ 'ਚ ਵੰਡ ਦਿੱਤੀ ਜਾਏ, ਦਲਿਤਾਂ ਪਛੜਿਆਂ 'ਚ ਵੰਡ ਦਿੱਤੀ ਜਾਏ, ਤਾਂ ਸਰਕਾਰ ਨੂੰ ਇਹਦਾ ਨੁਕਸਾਨ ਕੀ ਹੋ ਰਿਹਾ ਸਾਡੀ ਸਮਝ ਤੋਂ ਬਾਹਰ। ਯੂਪੀ 'ਚ ਭੈਣ ਮਾਇਆਵਤੀ ਜੀ ਮੁੱਖ ਮੰਤਰੀ ਬਣੇ, ਉਹਨਾਂ ਨੇ ਲੱਖਾਂ ਏਕੜ ਜ਼ਮੀਨ ਵੰਡੀ, ਤਾਂ ਉਹਦੇ ਨਾਲ ਮਜ਼ਦੂਰ ਜਿਹੜਾ, ਕਿਰਤੀ ਜਿਹੜਾ, ਸੀਰੀ ਜਿਹੜਾ, ਉਹਨੂੰ ਵੀ ਮਾਲਕ ਹੋਣ ਦਾ ਅਹਿਸਾਸ ਪੈਦਾ ਹੋਇਆ। ਉਹ ਇੰਪਾਵਰਮੈਂਟ ਜਿਹੜੀ ਇੱਕ ਸਕੀਮ ਹੁੰਦੀ ਹੈ, ਇੰਪਾਵਰਮੈਂਟ, ਸਸ਼ਕਤੀਕਰਨ, ਜਿਹੜਾ ਨਿਰਧਨ ਲੋਕ ਆਪਣੇ ਪੈਰਾਂ ਤੇ ਖੜੇ ਹੋ ਜਾਣ, ਉਹਨਾਂ ਦੇ ਅੰਦਰ ਵੀ ਆਤਮ ਵਿਸ਼ਵਾਸ ਹੋ ਜਾਏ ਕਿ ਸਾਡੇ ਕੋਲ ਵੀ ਕੁਝ ਜ਼ਮੀਨ ਦਾ ਟੁਕੜਾ ਹੈ ਔਰ ਸਰਕਾਰ ਉਹਦੇ ਤੇ ਕਬਜ਼ਾ ਕੇ ਬੈਠੀ ਹੈ। ਤਾਂ ਬੀਐਸਪੀ ਜਦ ਯੂਪੀ 'ਚ ਕਰ ਸਕਦੀ ਹੈ, ਸਾਡਾ ਪੰਜਾਬੀਆਂ ਨੂੰ ਅਪੀਲ ਹੈ ਕਿ ਉਹ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦੇਣ। ਅਸੀਂ 9 ਲੱਖ ਏਕੜ ਜ਼ਮੀਨ 2027 ਦੇ ਵਿੱਚ ਬਸਪਾ ਨੂੰ ਆਸ਼ੀਰਵਾਦ ਮਿਲੇਗਾ ਤਾਂ ਅਸੀਂ ਉਹ ਸੰਗਤਾਂ ਦੇ ਵਿੱਚ, ਗਰੀਬਾਂ ਦੇ ਵਿੱਚ ਵੰਡਾਂਗੇ ਔਰ ਪੰਜਾਬ ਦੇ ਵਿੱਚ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਮੌਕੇ ਪੈਦਾ ਕਰਕੇ ਦੇਵਾਂਗੇ। ਪੰਜਾਬ ਦੇ ਅੰਦਰ ਬੈਕਵਰਡ ਕਲਾਸਾਂ ਨੂੰ ਉਹਨਾਂ ਦਾ ਹਿੱਸਾ ਮੰਡਲ ਕਮਿਸ਼ਨ ਰਿਪੋਰਟ ਲਾਗੂ ਕਰਕੇ ਦੇਵਾਂਗੇ। ਔਰ ਬਹੁਜਨ ਸਮਾਜ ਪਾਰਟੀ ਨੇ ਸਿੱਖਿਆ ਕ੍ਰਾਂਤੀ ਦਾ ਏਜੰਡਾ ਵੀ ਪੰਜਾਬ ਸੰਭਾਲੋ ਮੁਹਿੰਮ 'ਚ ਪਾਇਆ ਕਿ ਬਈ ਸਰਕਾਰੀ ਸਕੂਲਾਂ 'ਚ 100% ਅਧਿਆਪਕ ਹੋਣੇ ਚਾਹੀਦੇ, ਅੱਜ 45% ਪੋਸਟਾਂ ਖਾਲੀ ਹੈ। ਬਿਨਾਂ ਅਧਿਆਪਕਾਂ ਤੋਂ ਬੱਚੇ ਕੰਧਾਂ ਨੇ ਥੋੜ੍ਹੀ ਪੜ੍ਹਾਉਣੇ। ਬੀਐਸਪੀ 100% ਅਧਿਆਪਕਾਂ ਦਾ ਪ੍ਰਬੰਧ ਕਰੂਗੀ। ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ 16 ਸਾਲਾਂ 'ਚ ਚਾਰ ਮੁੱਖ ਮੰਤਰੀ, ਬਾਦਲ ਜੀ ਜੋ ਅਕਾਲੀ ਬੀਜੇਪੀ ਦੇ ਸਾਂਝੇ ਮੁੱਖ ਮੰਤਰੀ ਸੀ, ਚੰਨੀ, ਚੰਨੀ ਜੀ ਜਿਹੜੇ ਕਾਂਗਰਸ ਤੋਂ ਮੁੱਖ ਮੰਤਰੀ ਸੀ, ਕੈਪਟਨ ਅਮਰਿੰਦਰ ਜੀ ਕਾਂਗਰਸ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਮੌਜੂਦਾ, 16 ਸਾਲਾਂ 'ਚ ਇਹਨਾਂ ਨੇ ਕਾਨੂੰਨ ਉਹ ਲਾਗੂ ਨਹੀਂ ਕੀਤਾ। 11.5 ਲੱਖ ਬੱਚੇ ਗਰੀਬਾਂ ਦੇ, ਚਾਹੇ ਕਿਸੇ ਵੀ ਜਾਤੀ ਦੇ ਹੋਣ, ਉਹਨਾਂ ਦੇ ਭਵਿੱਖ ਨਾਲ ਇਹਨੀ ਚੌਹਾਂ ਨੇ ਪਾਰਟੀਆਂ ਨੇ ਖਿਲਵਾੜ ਕੀਤਾ। ਅਸੀਂ ਪੰਜਾਬੀਆਂ ਨੂੰ ਬੇਨਤੀ ਕਰਦੇ ਆ ਕਿ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ। ਜਿਹੜਾ ਕਾਨੂੰਨ ਇਹਨੇ 16 ਸਾਲਾਂ 'ਚ ਨਹੀਂ ਲਾਗੂ ਕੀਤਾ, 16 ਮਿੰਟਾਂ 'ਚ ਕਰ ਦਿਆਂਗੇ। ਇਸੇ ਤਰ੍ਹਾਂ ਅਸੀਂ ਸਿਹਤ ਕ੍ਰਾਂਤੀ ਕਰਾਂਗੇ, ਸਰਕਾਰੀ ਹਸਪਤਾਲਾਂ 'ਚ ਕੁਆਲਿਟੀ ਔਰ ਐਫੀਸ਼ੀਐਂਸੀ ਦੀ ਸਰਵਿਸ ਦੇਵਾਂਗੇ। ਪੰਜਾਬ ਨੂੰ ਕਰਜ਼ਾ ਮੁਕਤ ਕਰਨ ਦੀ ਨੀਤੀ ਪਲਾਨ ਲਾਗੂ ਕੀਤਾ ਜਾਊਗਾ। ਪੰਜਾਬ ਦੇ ਕਿਸਾਨ ਦੇ ਮਸਲਿਆਂ ਦਾ ਹੱਲ, ਮਜ਼ਦੂਰ ਔਰ ਕਿਸਾਨ ਦੇ ਮਸਲਿਆਂ ਦਾ ਸਾਂਝਾ ਹੱਲ ਲੱਭਣ ਲਈ ਬਹੁਜਨ ਸਮਾਜ ਪਾਰਟੀ ਸੰਜੀਦਾ ਨੀਤੀ ਤਿਆਰ ਕਰੂਗੀ ਔਰ ਇੱਕ ਨਵਾਂ ਸਿਹਤਮੰਦ ਪੰਜਾਬ ਦਾ ਨਿਰਮਾਣ, ਪੰਜਾਬ ਦੇ ਵਿੱਚੋਂ ਡਰੱਗ ਮਾਫੀਆ ਜਿਹੜਾ ਅੱਜ ਤੱਕ ਖਤਮ ਨਹੀਂ ਹੋਇਆ ਇਹਨਾਂ ਤੋਂ, ਕਿਉਂਕਿ ਉਹਨੇ ਪੋਲੀਟੀਕਲ ਸਿਸਟਮ 'ਚ ਵੀ ਆਪਣੀਆਂ ਰੂਟਸ ਬਣਾ ਲਈਆਂ, ਉਹਨੇ ਪੁਲਿਸ ਸਿਸਟਮ 'ਚ ਵੀ ਆਪਣੀਆਂ ਰੂਟਸ ਬਣਾ ਲਈਆਂ, ਤਾਂ ਉਹ ਰੂਟਸ ਉਹਨੂੰ ਪ੍ਰੋਟੈਕਟ ਕਰਨੇ ਲਈ ਰੋਲ ਅਦਾ ਕਰਦੀਆਂ, ਉਹਨੂੰ ਬਚਾਉਣ ਲਈ ਔਰ ਪ੍ਰਮੋਟ ਕਰਨੇ ਲਈ ਆਪਣੀ ਰੋਲ ਅਦਾ ਕਰਦੀਆਂ। ਉਹ ਰੂਟਸ ਨੂੰ ਉਖਾੜ ਕੇ ਪੰਜਾਬ ਦੇ ਵਿੱਚੋਂ ਡਰੱਗ ਮਾਫੀਆ ਦਾ ਖਾਤਮਾ ਬਹੁਜਨ ਸਮਾਜ ਪਾਰਟੀ ਕਰੂਗੀ। 2 ਲੱਖ ਨੌਜਵਾਨਾਂ ਦੇ ਸਿਵੇ ਇਹ ਆਪ, ਕਾਂਗਰਸ, ਅਕਾਲੀ, ਭਾਜਪਾ ਨੇ ਚਿੱਟੇ ਨਾਲ ਬਾਲੇ ਆ ਪੰਜਾਬ 'ਚ ਔਰ ਪੰਜਾਬ ਦੀ ਜਨਤਾ ਇਸ ਗੁਨਾਹ ਨੂੰ ਕਦੀ ਮਾਫ ਨਹੀਂ ਕਰੂਗੀ। ਪੰਜਾਬ ਸੰਭਾਲੋ ਮੁਹਿੰਮ ਦਾ ਅਸੀਂ ਸੱਦਾ ਦਿੰਦੇ ਹਾਂ ਸੰਗਤਾਂ ਨੂੰ ਕਿ ਆਓ, ਪੰਜਾਬ ਦੀਆਂ ਧੀਆਂ ਦੇ ਸੁਹਾਗ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਮਾਵਾਂ ਦੇ ਪੁੱਤ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਦੀ ਇਸ ਮੁਹਿੰਮ ਨੂੰ ਆਸ਼ੀਰਵਾਦ ਦਿਓ, ਇਹਦਾ ਹਿੱਸਾ ਬਣੋ, ਇਹਦੀ ਸ਼ਕਤੀ ਬਣੋ। ਅੱਜ ਦੇ ਪੰਜਾਬ ਸੰਭਾਲੋ ਰੈਲੀ ਦਾ ਇਹੀ ਮਕਸਦ ਸੀ।